X ਦੇ ਮਾਲਕ ਐਲਨ ਮਾਸਕ ਆਪਣੇ ਪਲੇਟਫਾਰਮ 'ਚ ਵੱਡਾ ਬਦਲਾਅ ਕਰਨ ਜਾ ਰਹੇ ਨੇ। ਜਲਦੀ ਹੀ X ਤੇ Likes ਦਿਖਾਈ ਦੇਣੀਆਂ ਬੰਦ ਹੋ ਜਾਣਗੀਆਂ। ਫਿਲਹਾਲ X ਦੀ ਕਿਸੇ ਵੀ ਪੋਸਟ ਤੇ Likes ਅਤੇ ਵਿਊਜ਼ ਦੀ ਗਿਣਤੀ ਦੇਖਣ ਨੂੰ ਮਿਲਦੀ ਹੈ, ਪਰ ਜਲਦੀ ਹੀ ਇਹ ਬੰਦ ਹੋਣ ਵਾਲੀ ਹੈ। ਕੰਪਨੀ ਵੱਲੋਂ ਵੀ ਇਸ ਬਦਲਾਅ ਦੀ ਪੁਸ਼ਟੀ ਕੀਤੀ ਗਈ ਹੈ। X engineering ਦੇ ਡਾਇਰੈਕਟਰ ਹਾਉਫੀ ਵੈਂਗ ਨੇ ਇਸ ਫੀਚਰ ਬਾਰੇ ਜਾਣਕਾਰੀ ਦਿੱਤੀ ਹੈ। Likes ਨੂੰ ਹਟਾਉਣ ਦਾ ਮਤਲਬ ਕਿ ਉਸ ਯੂਜ਼ਰ ਤੋਂ ਇਲਾਵਾ ਹੋਰ ਕਿਸੇ ਨੂੰ ਨਹੀਂ ਪਤਾ ਹੋਵੇਗਾ ਕਿ ਕਿਸੇ ਪੋਸਟ ਨੂੰ ਕਿੰਨੇ ਲੋਕਾਂ ਨੇ ਪਸੰਦ ਕੀਤਾ ਹੈ। ਅਸਲ ਵਿੱਚ X Likes ਨੂੰ ਪ੍ਰਾਈਵੇਟ ਕਰਨ ਜਾ ਰਿਹਾ ਹੈ। X ਦਾ ਇਹ ਮਤਲਬ ਬਿਲਕੁਲ YouTube ਵਾਂਗ ਹੀ ਹੋਵੇਗਾ। YouTube user Likes ਨੂੰ ਨਿੱਜੀ ਬਣਾ ਸਕਦੇ ਨੇ। ਹਾਲਾਂਕਿ X ਵਿੱਚ ਇਹ ਬਦਲਾਅ ਕਦੋਂ ਹੋਵੇਗਾ, ਇਸ ਬਾਰੇ ਫਿਲਹਾਲ ਕੋਈ ਜਾਣਕਾਰੀ ਨਹੀਂ ਹੈ। ਫਿਲਹਾਲ ਯੂਜ਼ਰ ਕੋਲ Likes ਲੁਕਾਉਣ ਦਾ ਕੋਈ ਵਿਕਲਪ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ ਹਾਲ ਹੀ ਵਿੱਚ ਐਲਨ ਮਸਕ ਨੇ twitter.com ਦਾ URL ਵੀ ਹਟਾ ਦਿੱਤਾ ਹੈ। ਪਹਿਲਾਂ twitter.com ਤੇ ਜਾਣ ਵੇਲੇ X ਨੂੰ ਰੀਡਾਇਰੈਕਟ ਕਰਦਾ ਸੀ ਅਤੇ ਹੁਣ ਇਹ ਸਿਰਫ x.com ਹੈ। URL Twitter ਦੀ ਆਖਰੀ ਨਿਸ਼ਾਨੀ ਸੀ।